ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਸਿਹਤ ਸਹੂਲਤਾਵਾਂ ਨੂੰ ਲੈ ਕੇ ਜਿੱਥੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੋ ਕਿ ਵੱਖੋ ਵੱਖਰੇ ਹਸਪਤਾਲਾਂ ਦੇ ਵਿੱਚ ਚੈਕਿੰਗ ਕਰ ਰਹੇ ਨੇ ਤੇ ਮਰੀਜ਼ਾਂ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ, ਤੇ ਇਸੇ ਦਰਮਿਆਨ ਉਹ ਬਠਿੰਡਾ ਪਹੁੰਚੇ ਨੇ, ਜਿੱਥੇ ਉਹਨਾਂ ਵੱਲੋਂ ਹਸਪਤਾਲ ਪ੍ਰਬੰਧਾਂ ਦਾ ਵੀ ਜਾਇਜ਼ਾ ਲਿਆ ਗਿਆ। ਸਿਵਲ ਸਰਜਨ ਦਫ਼ਤਰ ਦੇ ਵਿੱਚ ਉਹਨਾਂ ਜਿਹੜੇ ਪ੍ਰਬੰਧ ਨੇ ਉਹਨਾਂ ਦੀ ਵੀ ਚੈਕਿੰਗ ਕੀਤੀ ਹੈ ਤੇ ਇਸ ਦੇ ਨਾਲ ਹੀ ਲੋਕਾਂ ਦੀ, ਮਰੀਜ਼ਾਂ ਦੀ ਹਰ ਇੱਕ ਸਮੱਸਿਆ ਦਾ ਹੱਲ ਕਰਨ ਤੇ ਸਿਹਤ ਸਹੂਲਤਾਵਾਂ ਪਹਿਲ ਦੇ ਆਧਾਰ ਤੇ ਮੁਹੱਈਆ ਕਰਵਾਉਣ ਦੇ ਉਹਨਾਂ ਵੱਲੋਂ ਨਿਰਦੇਸ਼ ਦਿੱਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਭਰ ਦੇ ਵਿੱਚ ਹੀ ਉਹਨਾਂ ਵੱਲੋਂ ਚੈਕਿੰਗ ਅਭਿਆਨ ਜਿਹੜਾ ਚਲਾਇਆ ਜਾ ਰਿਹਾ, ਵੱਖੋ ਵੱਖਰੇ ਹਸਪਤਾਲਾਂ ਦੇ ਵਿੱਚੋਂ ਦੌਰੇ ਕਰ ਰਹੇ ਨੇ। ਇਸ ਦਰਮਿਆਨ ਡੇਂਗੂ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਜਾਗਰੂਕਤਾ ਫੈਲਾਈ ਜਾ ਰਹੀ ਹੈ ਤੇ ਕੇਸ ਜਿਹੜੇ ਨੇ ਉਹ ਪਿਛਲੇ ਸਾਲ ਨਾਲੋਂ ਇਸ ਸਾਲ ਕਾਫੀ ਘੱਟ ਨੇ ਤੇ ਉਹਨਾਂ ਵੱਲੋਂ ਜਿਹੜੇ ਅੰਕੜੇ ਨੇ ਉਹ ਵੀ ਪੇਸ਼ ਕੀਤੇ ਗਏ ਨੇ। ਇਸ ਦਰਮਿਆਨ ਜਦ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੂੰ ਡਾਕਟਰਾਂ ਦੀਆਂ ਰੁਕੀਆਂ ਤਰੱਕੀਆਂ ਨੂੰ ਲੈ ਕੇ ਸਵਾਲ ਕੀਤਾ ਗਿਆ ਤਾਂ ਉਹ ਗੋਲਮੋਲ ਜਵਾਬ ਦਿੰਦੇ ਨਜ਼ਰ ਆਏ ਨੇ। ਹਾਲਾਂਕਿ ਜਦ ਡੇਂਗੂ ਦੇ ਡਾਟੇ ਬਾਰੇ ਪੁੱਛਿਆ ਗਿਆ ਤਾਂ ਸਿਵਲ ਸਰਜਨ ਦਫ਼ਤਰ ਬਠਿੰਡਾ ਦੇ ਵੱਲੋਂ ਡੇਂਗੂ ਦੀ ਕੋਈ ਵੀ ਜਿਹੜੀ ਰਿਪੋਰਟ ਉਹ ਮੀਡੀਆ ਨੂੰ ਨਹੀਂ ਦਿੱਤੀ ਗਈ। ਤਾਂ ਇਸੇ ਦਰਮਿਆਨ ਮੰਤਰੀ ਸਾਹਿਬ ਦੇ ਵੱਲੋਂ ਮੀਡੀਆ ਦੇ ਸਾਹਮਣੇ ਹੀ ਸਿਵਲ ਸਰਜਨ ਜਿਹੜੇ ਨੇ ਉਹਨਾਂ ਨੂੰ ਇਹ ਆਦੇਸ਼ ਵੀ ਦਿੱਤੇ ਗਏ ਨੇ, ਜਿਹੜਾ ਡਾਟਾ ਹੈ ਉਹ ਮੀਡੀਆ ਦੇ ਨਾਲ ਸਾਂਝਾ ਕੀਤਾ ਜਾਵੇ। ਤੇ ਉਹਨਾਂ ਦਾ ਕਹਿਣਾ ਹੈ ਕਿ ਡੇਂਗੂ ਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਉਹ ਜਾਰੀ ਹੈ ਤੇ ਇਸੇ ਦੇ ਚਲਦਿਆਂ ਇਸ ਵਾਰ ਕੇਸਾਂ ਦੇ ਵਿੱਚ ਕਾਫੀ ਕਟੌਤੀ ਜਿਹੜੀ ਉਹ ਵੇਖੀ ਗਈ ਹੈ।
ਦੇਖੋ, ਮੈਂ ਸਾਰੇ ਜਿੰਨੇ ਵੀ ਜ਼ਿਲ੍ਹਾ ਹਸਪਤਾਲ ਹੈ, ਸਬ ਡਿਵੀਜ਼ਨ ਹਸਪਤਾਲ ਹੈ, ਮੁਹੱਲਾ ਕਲੀਨਿਕ ਹੈ, ਸਾਰਿਆਂ ਵਿੱਚ ਜਾ ਕੇ ਮਰੀਜ਼ਾਂ ਨੂੰ ਮਿਲਦਾ, ਸਟਾਫ ਨੂੰ ਮਿਲਦਾ ਔਰ ਜਿਹੜੇ ਆਪਣੇ ਰਿਵਿਊ ਕਰਦਾ ਜੀ, ਕਿਹੜੀ ਚੀਜ਼ ਦੀ ਕਮੀ ਪੇਸ਼ੀ ਆ ਉਹ ਪੂਰੀ ਕਰਦੇ ਆ ਜੀ। ਇਹੀ ਸਾਡਾ ਕੰਮ ਹੈ ਕਿ ਅਸੀਂ ਜਾ ਧਰਾਤਲ ਤੇ ਜਾ ਕੇ ਆਪ ਦੇਖੀਏ ਔਰ ਸਿਹਤ ਸਹੂਲਤਾਂ ਨੂੰ ਬਿਹਤਰ ਬਣਾਈਏ। ਯੂਨੀਵਰਸਲ ਅਵੇਲੇਬਿਲਿਟੀ ਆਫ ਡਰੱਗਸ ਕੀਤੀ ਹੈ ਜੀ। ਮੁਹੱਲਾ ਕਲੀਨਿਕ 'ਚ 80 ਦਵਾਈਆਂ, ਸਿਵਲ ਹਸਪਤਾਲ ਦੇ ਵਿੱਚ 276 ਹੈ, ਜਿਹੜੇ ਸਬ ਡਿਵੀਜ਼ਨ ਹਸਪਤਾਲ ਹੈ ਉੱਥੇ ਵੀ 200 ਪਲੱਸ ਮੈਡੀਸਿਨਸ ਅਵੇਲੇਬਲ ਹੈ। ਐਕਸਰੇ, ਅਲਟਰਾਸਾਊਂਡ ਫ੍ਰੀ ਹੋ ਰਹੇ ਆ ਲੋਕਾਂ ਦੇ, ਲੋਕਾਂ ਨੂੰ ਬਿਹਤਰ ਸਹੂਲਤ ਮਿਲ ਰਹੀ ਹੈ। ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਵੀ ਮਰੀਜ਼ਾਂ ਨਾਲ ਇੰਟਰੈਕਟ ਕਰੋ ਜੀ। ਜਿਹੜਾ ਅਲਟੀਮੇਟਲੀ ਜਿਹੜਾ ਦੇਖੋ, ਜਿਹੜਾ ਸਾਡੇ ਹਸਪੀਟਲ ਦੇ ਵਿੱਚ ਵੀਆਈਪੀ ਨਾ ਕੋਈ ਡਾਕਟਰ ਹੈ, ਨਾ ਮੰਤਰੀ ਆ, ਨਾ ਐਮਐਲਏ ਆ, ਸਾਡੇ ਵੀਆਈਪੀ ਮਰੀਜ਼ ਹੈ। ਜਿਹੜੇ ਹਸਪਤਾਲ 'ਚ ਮਰੀਜ਼ ਆਉਂਦੇ ਆ ਔਰ ਮਰੀਜ਼ ਖੁਸ਼ ਹੈ, that means ਉਹ ਹਸਪਤਾਲ ਬਹੁਤ ਵਧੀਆ ਹੈ।
लेकिन सर, पूरा डेंगू सीजन जो अपन बीत गया, एक मतलब एक दिन भी इन्होंने डाटा नहीं एक भी डाटा नहीं।
ਇੱਕ ਵੀ ਡਾਟਾ ਤਾਂ ਮੈਂ ਸਟੇਟ ਲੈਵਲ ਤੇ ਜਾਰੀ ਕਰ ਰਿਹਾ ਸਰ।
एक भी डाटा नहीं दिया, कहते क्लीन है पूरा, है ही नहीं, डेंगू है ही नहीं।
ਨਹੀਂ, ਡੇਂਗੂ ਅੱਗੇ ਨਾਲੋਂ ਮੋਰ ਦੈਨ 50% ਰਿਡਕਸ਼ਨ ਹੈ।
ਡੇਂਗੂ
ਸਿਵਲ ਸਰਜਨ ਸਾਹਿਬ, ਆ ਦੇ ਦਿਓ ਜੀ ਡਾਟਾ ਇਹਨਾਂ ਨੂੰ, ਕੋਈ ਇਸ਼ੂ ਨਹੀਂ ਹੈ ਜੀ।
ਡਾਕਟਰ ਰਮਨ।
ਰਮਨ ਜੀ।
सर, अगर फोन करो, फोन नहीं उठाना।
ਨਹੀਂ, ਫੋਨ ਤਾਂ ਚਲੋ ਡਾਕਟਰ ਬਿਜ਼ੀ ਹੁੰਦੇ ਆ ਜੀ, ਫੋਨ ਦੀ ਗੱਲ ਨਹੀਂ।
ਇੱਕ ਸਰ
ਕੋਈ ਨਥਿੰਗ ਸੀਕ੍ਰੇਟ, ਆਪਣਾ ਡਾਟਾ ਦੇ ਦਿਓ ਜੀ ਉਹਨਾਂ ਨੂੰ ਡੇਂਗੂ ਦਾ।
ਸਰ।
ਆਪਣੇ ਕਿੰਨੇ ਕੇਸ ਇਸ ਵਾਰੀ ਆਪਣੇ?
276।
276। ਪਿਛਲੇ ਸਾਲ ਕਿੰਨੇ ਸੀ?
ਪਿਛਲੇ ਸਾਲ 900 ਸਮਥਿੰਗ।
900 ਤੋਂ 276 ਤੇ ਆਏ ਆ ਜੀ ਅਸੀਂ। ਇਹ ਕਿੱਦਾਂ ਹੋਇਆ? 900 ਤੋਂ 276 ਤੇ ਕਿੱਦਾਂ ਆਏ ਅਸੀਂ? ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੰਪੇਨ ਸ਼ੁਰੂ ਕਰਾਈ ਸੀ। ਅਸੀਂ ਜਿੰਨੇ ਨਰਸਿੰਗ ਸਟੂਡੈਂਟ ਆ, ਮੇਰੇ ਕੋਲ 50,000 ਹੈ ਜੀ ਪੰਜਾਬ ਦੇ ਵਿੱਚ, ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਆ ਐਜ਼ ਬੀਡਿੰਗ ਚੈਕਰ, ਉਹ ਐਜੂਕੇਟ ਕਰਦੇ ਆ ਜਿਹੜੇ ਮੈਡੀਕਲ ਸਟੂਡੈਂਟਸ ਆ, ਉਹਨਾਂ ਨੂੰ ਦੇ ਰਹੇ ਆ। ਹੁਣ ਅਸੀਂ ਸਕੂਲਾਂ ਦੇ ਵਿੱਚ ਪਲੱਸ 1, ਪਲੱਸ 2 ਦੇ ਬੱਚੇ, ਇਨਫੈਕਟ ਅਸੀਂ ਜਿਹੜੇ ਪੰਜਵੀਂ ਤੋਂ ਉੱਪਰ ਜਿੰਨੇ ਬੱਚੇ ਆ, ਉਹਨਾਂ ਨੂੰ ਸਾਰਿਆਂ ਨੂੰ ਆਪਣਾ ਆਪਣਾ ਘਰ ਦੀ ਚੈਕਿੰਗ ਕਰਨੀ ਆ। ਤੁਹਾਡੇ ਜਿਹੜੇ ਬਠਿੰਡੇ ਦੇ ਵਿੱਚੋਂ ਇੱਥੋਂ ਸ਼ੁਰੂ ਹੋਇਆ ਸੀ, ਮੈਂ ਕਿਹਾ ਚੈੱਕ ਕਰੋ ਵੀ ਜਿਹਨੂੰ ਡੇਂਗੂ ਹੋਇਆ ਉਹਦਾ ਮੱਛਰ ਕਿੱਥੇ ਸੀਗਾ। ਫਰਿੱਜ ਦੀ ਟਰੇ ਦੇ ਨੀਚੋਂ ਨਿਕਲਿਆ ਸੀ ਉਹ। ਬਹੁਤ ਸਾਰੇ ਘਰਾਂ ਦੇ ਵਿੱਚ ਜਾਂ ਕੂਲਰ 'ਚ ਨਿਕਲਿਆ ਜਾਂ ਪੰਛੀਆਂ ਦੇ ਕਟੋਰੇ ਰੱਖਦੇ ਆ, ਉਹਦੇ 'ਚ ਨਿਕਲਿਆ, ਕਿਸੇ ਨੇ ਪਾਣੀ ਪੀਣ ਲਈ ਸਟੋਰ ਕੀਤਾ ਹੋਇਆ, ਮਵੇਸ਼ੀਆਂ ਵਾਸਤੇ ਕੀਤਾ ਹੋਇਆ ਜਾਂ ਕੰਸਟਰਕਸ਼ਨ ਸਾਈਟ ਤੇ ਆ। ਸੋ ਇਹ ਵਾਲੀਆਂ ਚੀਜ਼ਾਂ ਹੈਗੀਆਂ ਚੈੱਕ ਕਰਨੀਆਂ, ਸਾਡੀ ਟੀਮ ਜਾਂਦੀ ਆ। ਅਸੀਂ ਕੋਆਰਡੀਨੇਸ਼ਨ ਕੀ ਅਸੀਂ ਕੋਆਰਡੀਨੇਸ਼ਨ ਦੇਖੋ ਜਿਹੜਾ ਹੈਗਾ ਉਹ
एलाइजा टेस्ट हफ्ते में 2 दिन होता है सर। एलाइजा टेस्ट केवल अपने बठिंडे में होता और कहीं नहीं है।
ਦੇਖੋ, ਉਹਦੇ 'ਚ ਬਾਕੀ ਜਗ੍ਹਾ ਤੋਂ ਸੈਂਪਲ ਆ ਜਾਂਦੇ ਆ ਨਾ ਜੀ, ਸੈਂਪਲ ਲੈ ਕੇ ਭੇਜ ਸਕਦੇ ਆ। ਇੱਥੇ ਅਲਾਈਜ਼ਾ ਹੋ ਜਾਂਦਾ ਜਿੱਥੇ ਲੋੜ ਹੁੰਦੀ ਆ। ਅਦਰਵਾਈਜ਼ ਜਿਹੜਾ ਕਲੀਨਿਕਲੀ ਆ, ਉਹ ਪੇਸ਼ੈਂਟ ਟਰੀਟ ਹੋ ਜਾਂਦੇ ਆ ਸਾਰੇ, ਪਤਾ ਲੱਗ ਜਾਂਦਾ ਸਾਨੂੰ।
ਇੱਕ ਸਰ, ਐਸਐਮਓ ਬਣਨ ਵਾਲੇ ਡਾਕਟਰਾਂ ਦੀਆਂ ਜਿਹੜੀਆਂ ਪ੍ਰਮੋਸ਼ਨਾਂ ਕਾਫੀ ਦੇਰ ਹੋ ਗਈ ਰੁਕੀਆਂ ਪਈਆਂ।
ਨਹੀਂ ਨਹੀਂ, ਕੋਈ ਰੁਕਿਆ ਨਹੀਂ। ਹੁਣ ਤਾਂ ਸਾਰੇ ਮੈਂ ਸਿਵਲ ਸਰਜਨ ਵੀ ਸਾਰੇ ਲਾਤੇ ਹੁਣ ਲਗਾਤਾਰ। ਪਹਿਲਾਂ ਸੀ ਪੁਰਾਣੀ ਪ੍ਰੋਬਲਮ, ਪਹਿਲਾਂ ਭਰਤੀਆਂ ਸਾਰਾ ਕੁਝ ਰੁਕਿਆ ਹੋਇਆ ਸੀ, ਹੁਣ ਭਰਤੀਆਂ ਵੀ ਸ਼ੁਰੂ ਆ, ਪ੍ਰਮੋਸ਼ਨ ਵੀ ਆ। ਔਰ ਇੱਕ ਨਵੀਂ ਚੀਜ਼ ਹੈ ਜਿਹੜੀ ਅਸੀਂ ਡਾਕਟਰਾਂ ਨੂੰ ਟ੍ਰੇਨਿੰਗ ਤੇ ਭੇਜਾਂਗੇ ਜੀ। ਪਹਿਲਾਂ ਉਹਨਾਂ ਦੀ ਆਨਲਾਈਨ ਟ੍ਰੇਨਿੰਗ ਹੋਏਗੀ, ਫਿਰ ਇੱਕ ਹਫ਼ਤੇ ਦੀ ਉਹਨਾਂ ਦੀ ਜਿਹੜੀ ਹੈਗੀ ਆ ਉਹ offline Indian School of Business hospital administration ਦੇ ਵਿੱਚ ਟ੍ਰੇਨਿੰਗ ਦੇ ਰਹੇ ਸੀ ਉਹਨਾਂ ਨੂੰ, ਜੋ ਪਹਿਲੀ ਵਾਰੀ ਹੋ ਰਿਹਾ।
ਸਰ, ਇੱਕ ਏਮਸ ਨੇ ਇਨੀਸ਼ੀਏਟਿਵ ਲਿਆ ਸੀਗਾ ਕਿ ਅਸੀਂ ਟਰੋਮਾ ਸੈਂਟਰ ਬਣਾਵਾਂਗੇ।
ਟਰੋਮਾ ਸੈਂਟਰ ਉਹ ਅਸੀਂ ਦੇਖੋ, ਕ੍ਰਿਟੀਕਲ ਕੇਅਰ ਦਾ ਮਕਸਦ ਉਹੀ ਹੈ। ਟਰੋਮਾ ਸੈਂਟਰ ਅਸੀਂ ਵੀ ਬਣਾ ਰਹੇ ਹਾਂ, ਸਾਡੇ ਆਲਰੇਡੀ ਬਣੇ ਹੋਏ ਆ ਸਾਡੇ ਟਰੋਮਾ ਸੈਂਟਰ।
ਉਹ ਨਹੀਂ, ਉਹਦੇ ਵਿੱਚ ਕਿਸੇ ਏਮਸ ਕਹਿ ਰਹੇ ਸਾਨੂੰ ਪੰਜਾਬ ਸਰਕਾਰ ਵੱਲੋਂ ਲੈਂਡ ਨਹੀਂ ਦਿੱਤੀ ਗਈ, ਉਹਦਾ ਕੀ ਸਟੇਟਸ?
ਨਹੀਂ ਨਹੀਂ, ਦੇਖੋ, ਤੁਹਾਨੂੰ ਕਿਹਾ ਉਹਨਾਂ ਨੂੰ, ਉਹਨੂੰ ਕਹੋ ਮੈਨੂੰ ਕਿਹਾ ਉਹਨਾਂ ਨੇ, ਪੁੱਛੋ ਉਹਨਾਂ ਨੂੰ, ਕੋਈ ਲਿਖ ਕੇ ਭੇਜਿਆ ਮੈਨੂੰ ਪੁੱਛੋ ਉਹਨਾਂ ਨੂੰ, ਕਹੋ ਜੀ ਮੰਤਰੀ ਕਹਿੰਦੇ ਮੈਂ ਲਿਖ ਕੇ ਭੇਜੋ, ਨਾਲ ਦੀ ਨਾਲ ਕਰਦਾ।